ਪੰਜਾਬ ਦੇ ਵਿੱਚ ਵਾਪਰੀ ਵੱਡੀ ਵਾਰਦਾਤ, ਸਾਬਕਾ ਸਰਪੰਚ ਨੇ ਆਪਣੇ ਹੀ ਭਤੀਜੇ ਦਾ ਕੀਤਾ ਕਤਲ। ਪੰਚਾਇਤੀ ਜ਼ਮੀਨ ਦੀ ਬੋਲੀ ਨੂੰ ਲੈ ਕੇ ਛਿੜਿਆ ਵਿਵਾਦ, ਪੀੜਤ ਪਰਿਵਾਰ ਨੇ ਲਗਾਈ ਇਨਸਾਫ ਦੀ ਗੁਹਾਰ। ਅੱਜ ਦੇ ਸਮੇਂ ਦੇ ਵਿੱਚ ਖੂਨ ਦੇ ਰਿਸ਼ਤੇ ਪਾਣੀ ਬਣਦੇ ਜਾ ਰਹੇ ਨੇ, ਜਿਸ ਦੀ ਤਾਜ਼ਾ ਉਦਾਹਰਨ ਦੇਖਣ ਨੂੰ ਮਿਲੀ ਹੈ Tarntaran ਦੇ ਨਜ਼ਦੀਕੀ ਪਿੰਡ ਰਟੌਲ ਵਿਖੇ, ਜਿੱਥੇ ਕਿ ਪੰਚਾਇਤੀ ਜ਼ਮੀਨ ਦੀ ਬੋਲੀ ਦੌਰਾਨ ਇੱਕ ਧਿਰ ਵੱਲੋਂ ਚਲਾਈ ਗਈ ਗੋਲੀ ਦੇ ਚੱਲਦਿਆਂ ਭਤੀਜੇ ਦੀ ਮੌਤ ਹੋ ਗਈ, ਜਦਕਿ ਤਾਇਆ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾ ਦਿੱਤਾ ਗਿਆ। ਇਸ ਸੰਬੰਧੀ ਥਾਣਾ ਸਿਟੀ Tarntaran ਦੀ ਪੁਲਿਸ ਦੇ ਵੱਲੋਂ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਹ ਜਿਹੜਾ ਕਤਲ ਕੀਤਾ ਗਿਆ ਭਤੀਜੇ ਦਾ, ਤਾਂ ਸਾਬਕਾ ਸਰਪੰਚ ਦੇ ਵੱਲੋਂ ਹੀ ਕੀਤਾ ਗਿਆ, ਆਪਣੇ ਹੀ ਭਤੀਜੇ ਨੂੰ ਜਿਹੜਾ ਕਿ ਗੋਲੀ ਮਾਰ ਕੇ ਖਤਮ ਕਰ ਦਿੱਤਾ। ਪ੍ਰਾਪਤ ਜਾਣਕਾਰੀ ਅਨੁਸਾਰ ਵਿਧਾਨ ਸਭਾ ਹਲਕਾ Tarntaran ਅਧੀਨ ਆਉਂਦੇ ਪਿੰਡ ਰਟੋਲ ਵਿਖੇ ਹਰ ਸਾਲ ਦੀ ਤਰ੍ਹਾਂ ਪਿੰਡ ਦੀ ਸਾਢੇ ਚਾਰ ਕਿੱਲੇ ਜ਼ਮੀਨ ਦੀ ਪੰਚਾਇਤੀ ਬੋਲੀ ਗੁਰਦੁਆਰਾ ਮਹਾ ਸਿੰਘ ਦੇ ਸਾਹਮਣੇ ਰੱਖੀ ਗਈ ਸੀ। ਤਾਂ ਸ਼ਾਮ ਕਰੀਬ ਪੰਜ ਵਜੇ ਦੇ ਜਦੋਂ ਪਿੰਡ ਨਿਵਾਸੀਆਂ ਦੀ ਮੌਜੂਦਗੀ ਦੇ ਵਿੱਚ ਬੋਲੀ ਸ਼ੁਰੂ ਹੋਣ ਲੱਗੀ, ਤਾਂ ਇਸ ਦੌਰਾਨ ਪੁਰਾਣੇ ਹਿਸਾਬ ਕਿਤਾਬ ਨੂੰ ਲੈ ਕੇ ਗੁਰਦਿਆਲ ਸਿੰਘ ਸਾਬਕਾ ਸਰਪੰਚ ਪਿੰਡ ਰਟੋਲ ਵੱਲੋਂ ਇਤਰਾਜ਼ ਜਤਾਇਆ ਗਿਆ, ਜਿਸ ਤੋਂ ਬਾਅਦ ਹੋਏ ਤਕਰਾਰ ਦੌਰਾਨ ਝਗੜਾ ਵੱਧ ਗਿਆ। ਝਗੜਾ ਇੰਨਾ ਵੱਧ ਗਿਆ ਕਿ ਗੁਰਦਿਆਲ ਸਿੰਘ, ਜੋ ਕਿ ਸਾਬਕਾ ਸਰਪੰਚ ਹੈ, ਉਸਨੇ ਆਪਣੇ ਭਤੀਜੇ ਦਾ ਕਤਲ ਕਰ ਦਿੱਤਾ। ਗੁਰਦਿਆਲ ਸਿੰਘ ਵੱਲੋਂ ਆਪਣੀ ਹੀ ਪਿਸਤੌਲ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੇ ਚੱਲਦਿਆਂ ਜਰਨੈਲ ਸਿੰਘ ਉਮਰ ਅਠੱਤੀ ਸਾਲ, ਪੁੱਤਰ ਬਲਵਿੰਦਰ ਸਿੰਘ ਵਾਸੀ ਪਿੰਡ ਰਟੌਲ ਅਤੇ ਉਸ ਦਾ ਤਾਇਆ ਜਸਵੰਤ ਸਿੰਘ ਪੁੱਤਰ ਗੁਰਾ ਸਿੰਘ ਵਾਸੀ ਪਿੰਡ ਰਟੌਲ ਗੰਭੀਰ ਜ਼ਖਮੀ ਹੋ ਗਏ, ਜਿਸ ਤੋਂ ਬਾਅਦ ਗੁਰਦਿਆਲ ਸਿੰਘ ਸਾਬਕਾ ਸਰਪੰਚ ਆਪਣੇ ਸਾਥੀਆਂ ਸਮੇਤ ਮੌਕੇ ਤੋਂ ਫਰਾਰ ਹੋ ਗਿਆ। ਤਾਂ ਇਸ ਸੰਬੰਧੀ ਪੁਲਿਸ ਹੈ ਜਿਹੜੀ ਕਿ ਉਹ ਮਾਮਲੇ ਦੀ ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ।
ਆਂਦੇ ਹਿਸਾਬ ਦਿੰਦੇ ਆ। ਉਹਦੀ ਪਹਿਲੋਂ ਲੱਗਦੀ ਤਿਆਰੀ ਆਪਣੀ ਫੁੱਲ ਕਰਕੇ ਆਇਆ, ਦੋ ਪਿਸਤੌਲ ਸੀ, ਪੰਜ ਛੇ ਬੰਦੇ ਲਿਆਂਦੇ, ਉਹਨਾਂ ਕੋਲ ਪਿਸਤੌਲ ਹੀ ਤੇ ਸਿੱਧੇ ਆਣ ਕੇ ਇਹਦੇ ਗੋਲੀਆਂ ਮਾਰਨ ਲੱਗ ਪਈਆਂ।
ਉਹਨਾਂ ਸਿੱਧੀਆਂ ਗੋਲੀਆਂ ਮਾਰਤੀਆਂ।
ਇੱਕ ਸਾਡੇ ਮੁੰਡੇ ਅਮਨਦੀਪ ਦੇ ਮਾਰੀ, ਇਹਦੇ ਭੱਜ ਕੇ ਬੰਨੇ ਹੋ ਗਿਆ ਵਾ। ਤੇ ਇਹਦੀ ਪਹਿਲੋਂ ਤਿਆਰੀ ਸੀ ਵੀ ਇਹਨਾਂ ਨੂੰ ਮਾਰਨਾ ਮਾਰਨਾ ਵਾ।
ਬੋਲੀ ਉਹਨੇ
ਕੌਣ ਹੀ ਬੰਦੇ?
ਹਾਂਜੀ,
ਚਾਰ ਦਿਨ ਡਿਲੇ ਕੀਤੀ ਆ।
ਕਿਹੜੇ ਬੰਦੇ ਜਿਨ੍ਹਾਂ ਨੇ ਗੋਲੀ ਚਲਾਈ ਹੈ?
ਗੁਰਦਿਆਲ ਸਿੰਘ ਸਾਬਕਾ ਸ- ਮੌਜੂਦਾ ਸਾਬਕਾ ਸਰਪੰਚ ਵਾ, ਨਾਲ ਨਿਸ਼ਾਨ ਸਿੰਘ ਵਾ, ਤੇ ਇਹ ਸੱਤ ਅੱਠ ਬੰਦੇ ਲੈ ਕੇ ਆਇਆ ਵਾ। ਪਿਸਤੌਲ ਸਾਰਿਆਂ ਕੋਲ ਹਥਿਆਰ ਵਾ, ਇਹਨਾਂ ਪਹਿਲਾਂ ਫੁੱਲ ਤਿਆਰੀ ਲਿਆਂਦੀ ਆ।
ਉਹ ਲਾ ਦਨੇ ਆ ਯਾਰ, ਤੈਨੂੰ ਗੁਰਦੇ ਦੀ ਪਈ ਆ।
ਇਹ ਸਿੱਧੇ ਮਾਰ ਮਾਰ ਕੇ ਤੇ ਆਪ ਭੱਜ ਗਿਆ, ਗਿਆ ਵੀ ਟੌਰ ਨਾ ਨਾ ਕਿਸੇ ਦੀ ਜੁਰਤ ਹੈ, ਲਾਸ਼ ਚੁੱਕ ਕੇ ਵਿਖਾਓ। ਜਦੋਂ ਅਸੀਂ ਉਹਨਾਂ ਚਿਰ ਆਏ, ਉਹਨਾਂ ਟੌਰ ਨਾਲ ਗਿਆ ਦਾ ਮਾਰਿਆ ਵੀ ਮੈਂ ਜੋ ਜੋ ਹਾਂਜੀ, ਪੰਜ ਗੋਲੀਆਂ ਇਹਦੇ ਮਾਰੀਆਂ ਤੇ ਦੋ ਉਹਦੇ
ਕਿੰਨੀ ਕੁ ਗੋਲੀ ਚੱਲੀ ਉੱਤੇ? ਗੋਲੀ ਚੱਲੀ।
ਦੋ ਸਰਪੰਚ ਸਾਬਕਾ ਵਾ, ਇਹਦਾ ਤਾਇਆ, ਉਹਦੇ ਮਾਰੀਆਂ।
ਮਾਰੀਆਂ, ਸੰਤ ਉਹਦੇ ਮਾਰੀਆਂ।
ਜਿਹੜਾ ਅਹ ਜਿਹਨਾਂ ਦੀ ਡੈਥ ਹੋਈ, ਉਹਨਾਂ ਦਾ ਨਾਂ ਕੀ ਹੈ?
ਜਰਨੈਲ ਸਿੰਘ ਆ ਜੀ, ਸਾਡਾ ਨਾਮ ਬਲਵਿੰਦਰ ਸਿੰਘ ਜੀ।
ਸਾਨੂੰ ਉਮਰ ਕਿੰਨੀ ਕੁ ਇਹਨਾਂ ਦੀ?
ਉਮਰ ਹੋਣੀ ਹੈ ਪੰਤਾਲੀ ਕੁ ਸਾਲ ਹੋਣੀ ਆ।
ਪਰਿਵਾਰ ਚ ਕੌਣ ਕੌਣ ਹੈ?
ਹਾਂਜੀ, ਪਰਿਵਾਰ ਦੇ ਤਿੰਨ ਭਰਾ ਵਾ ਇਹ, ਤੇ ਪਿਓ ਦੀ ਪਹਿਲਾਂ ਡੈਥ ਹੋ ਚੁੱਕੀ ਆ, ਪੰਜ ਛੇ ਮਹੀਨੇ ਹੋ ਗਏ ਆ।
ਪਰਿਵਾਰ ਚ ਕਿੰਨੇ ਕੁ ਜੀ ਨੇ? ਅੱਛਾ ਜੀ। ਤੇ ਜਿਹੜੇ ਜ਼ਖਮੀ ਹੋਏ ਉਹਨਾਂ ਦਾ ਨਾਂ?
ਉਹਦਾ ਨਾਂ ਸ- ਜਸਵੰਤ ਸਿੰਘ ਆ।
ਇੱਕੋ ਹੀ ਜ਼ਖਮੀ ਹੈ ਨਾਲ?
ਹਾਂ, ਇੱਕ ਜ਼ਖਮੀ ਆ। ਤੇ ਜਿਹੜਾ ਅਮਨ ਹੀ, ਅਮਨ ਦੇ ਵੀ ਲੱਗਾ ਗੋਲੀ ਮਾਰਨ, ਉਹ ਭੱਜ ਗਿਆ, ਉਹਦੇ ਵੀ ਮਾਰੀਆਂ ਇਹਨੇ।
ਹੂੰ।
ਤੇ ਜਿਹੜੇ ਦੂਜੇ ਪੰਚਾਇਤ ਵਾਲੇ ਉਹ ਸਾਈਡ ਤੇ ਹੋ ਗਏ, ਜਦੋਂ ਗੋਲੀਆਂ ਦਾ ਜੇ ਗਾਂਹ ਹੋਇਆ ਦੂਜਿਆਂ ਨੂੰ ਮੈਂ ਮਾਰ ਦੇਣਾ ਜੀ।
ਬੋਲੀ ਕਿੱਥੇ ਹੋ ਰਹੀ?
ਬੋਲੀ ਗੁਰਦ ਭਾਈ ਮਾਨ ਸਿੰਘ ਦੇ ਗੁਰਦੁਆਰੇ ਰਟੌਲ ਪਿੰਡ ਆ।
ਰਟੌਲ ਪਿੰਡ।
ਤੇ ਹਾਂਜੀ, ਇੰਡੀਆ ਦੀ ਪਹਿਲਾਂ ਸਲਾਹ ਸੀ ਵੀ ਜਿਹੜਾ ਬੋਲੀ ਤੋਂ ਆਇਆ ਤੇ ਮੈਂ ਲੰਘਾ ਦੇਵੇ।
ਚਾਰ ਬੋਲੀਆਂ ਨੇ ਡਿਲੇ ਕੀਤੀਆਂ ਪਹਿਲੋਂ। ਹਾਂਜੀ।
ਇੱਕ ਨਜਾਇਜ਼ ਪਿਸਤੌਲ ਆ ਤੇ ਇੱਕ ਲਾਇਸੈਂਸੀ ਇਹਦੇ ਕੋਲ ਆ, ਤੇ ਜਿਹੜੇ ਮੁੰਡੇ ਦੂਜੇ ਉਹਨਾਂ ਕੋਲ ਨਜਾਇਜ਼ ਹਥਿਆਰ ਵਾ। ਇਹਨਾਂ ਪਿੰਡ 'ਚ ਨਾ ਕਦੀ ਦੋ ਸੌ ਦੋ ਸੌ ਬੰਦਾ ਪਿੰਡ 'ਚ ਲਿਆ ਕੇ ਦਹਿਸ਼ਤ ਜਿਆਦੀ ਬਣਾਉਣ ਡਿਆ।
ਪੂਰੀ ਸਲਾਹ ਬਣਾ ਕੇ ਆਏ ਆ।
ਲਾਮਾ ਮੇਲੇ ਤੇ ਦੋ ਸੌ ਦੋ ਸੌ ਗੱਡੀ ਲਿਆਉਂਦਾ ਵਾ ਇਹ। ਇਹ ਪਿੰਡ ਜਾਂਦਾ ਮੈਂ ਕਿਸੇ ਨੂੰ ਰਹਿਣ ਨਹੀਂ ਦੇਣਾ। ਇਹਨੇ ਬਹੁਤੀ ਦਹਿਸ਼ਤ ਪਾਈ ਆ ਸਾਡੇ ਇਹੋ ਪ੍ਰਸ਼ਾਸਨ ਨਾਲ ਇਹਦਾ ਸਖਤ ਤੋਂ ਸਖਤ ਕਾਰਵਾਈ ਕੀਤੀ ਆ।
ਕਿਹੜੀ ਪਾਰਟੀ ਦਾ ਸਰਪੰਚ ਸੀ ਉਹ?
ਹਾਂਜੀ, ਉਹ ਉਹ ਹੈ ਕਿ ਸਰਪੰਚ ਹੀ ਆ ਆਮ ਪਾਰਟੀ ਦਾ, ਕਦੀ ਉਹ ਅਕਾਲੀਆਂ 'ਚ ਹੋ ਜਾਂਦਾ, ਕਦੀ ਕਾਂਗਰਸ 'ਚ ਹੋ ਜਾਂਦਾ।
ਸਰਕਾਰੀ।
ਉਹ ਕਿ
ਨਹੀਂ, ਜਿਹਦੇ ਜਿਹਨੇ ਗੋਲੀ ਮਾਰੀ ਉਹ ਆਮ ਪਾਰਟੀ ਦਾ ਸਰਪੰਚ ਸੀ ਹੁਣ?
ਨਾ ਨਾ ਉਹ ਕਾਂਗਰਸ ਦਾ ਜਿਹਦੇ ਗੋਲੀ ਮਾਰੀ ਆ, ਉਹ ਆਮ ਪਾਰਟੀ 'ਚ ਹੋਣਾ ਜੀ।
ਜਿਹਦੇ ਜਿਹਨੇ ਮਾਰੀ ਉਹ ਆਮ ਪਾਰਟੀ।
ਹਾਂਜੀ, ਗੁਰਦਿਆਲ ਸਿੰਘ ਸਰਦਾਰਾ ਸਿੰਘ ਸਾਨੂੰ।
ਕੀ ਨਾਲ ਸਰ ਉਹਦਾ? ਕੀ ਮੰਗ ਕਰਦੇ, ਕਿਹਨੂੰ ਚਾਹੀਦਾ?
ਅਸੀਂ ਇਹ ਕਹਿੰਦੇ ਮੈਨੂੰ ਇਨਸਾਫ ਮਿਲਣਾ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਸਰ, ਮਾੜਾ ਬਰੀਫ ਕਰੋ ਸਰ, ਕੀ ਸਾਰਾ ਮਾਮਲਾ ਹੈਗਾ ਸਰ?
ਹਾਂਜੀ,
ਸਰ, ਜਿਹੜਾ ਮਰਡਰ ਹੋਇਆ ਸਰ, ਕੀ ਸਾਰਾ ਮਾਮਲਾ ਹੈ?
ਇਹ ਜੀ ਆਪਣਾ ਰਟੌਲ ਪਿੰਡ ਆ। ਅੱਜ ਉੱਥੇ ਪਿੰਡ ਦੀ ਪੰਚਾਇਤ ਦੀ ਬੋਲੀ ਹੋ ਰਹੀ, ਪਰ ਬੋਲੀ ਦੌਰਾਨ ਹੀ ਇਹਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਹੋਈ ਆ। ਉੱਥੇ ਜਿਹੜੀਆਂ ਗੋਲੀਆਂ ਬੰਦਿਆਂ ਤੇ ਮਾਰ ਦਿੱਤੀਆਂ ਗਈਆਂ। ਇੱਕ ਦੀ ਡੈਥ ਹੋ ਗਈ ਆ, ਦੂਜਾ ਅੰਮ੍ਰਿਤਸਰ ਰੈਫਰ।
ਸਰ, ਜੇ ਡੈਥ ਹੋਇਆ ਨਾ ਸਰ ਉਹਦਾ ਜੀ?
ਇਹਦਾ ਨਾਮ ਸਾਹਿਬ ਇਲੈਕਸ਼ਨ ਲੜਿਆ ਸੀਗੇ ਸਰਪੰਚ ਜਰਨੈਲ ਸਿੰਘ ਦਾ ਨਾਮ।
ਇਹ ਸਰ ਕੋਈ ਜ਼ਖਮੀ ਕਿੰਨੇ ਹੋਏ ਜੀ?
ਇੱਕ ਜ਼ਖਮੀ ਹੋਇਆ, ਉਹ ਅੰਮ੍ਰਿਤਸਰ ਗੁਰੂ ਉੱਥੇ ਅੰਮ੍ਰਿਤਸਰ ਰੈਫਰ ਕੀਤਾ।
Chardikla Time T V ਲਈ Tarn Taran ਤੋਂ ਪੱਤਰਕਾਰ ਬਲਦੇਵ Pannu ਦੀ ਖਾਸ report.
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, Trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, Fine Authentic Indian Cuisine in Tracy, or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.